ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਛੋਟੀ ਜਿਹੀ ਜਾਣਕਾਰੀ ਹੈ ਜੀ, ਝੋਨੇ ਦੀ ਫਸਲ ਆ, ਭਾਵੇਂ ਹਾਈਬ੍ਰਿਡ ਹੈ, ਭਾਵੇਂ ਬਾਸਮਤੀ ਹੈ, ਭਾਵੇਂ ਪਰਮਲ ਆ। ਆਪਾਂ ਨੂੰ ਪਤਾ ਹੁੰਦਾ ਵੀ ਇਹ ਕਿਸਮ ਐਨੇ ਸਮੇਂ ਦੀ ਹੈ ਜੀ। ਇਹ ਛੋਟੇ ਸਮੇਂ ਦੀ ਕਿਸਮ ਹੈ ਜੀ, 115-20 ਦਿਨ ਲੈਂਦੀ ਹੈ ਜੀ। ਇਹ ਦਰਮਿਆਨੇ ਸਮੇਂ ਦੀ ਕਿਸਮ ਹੈ ਜੀ, 135-40 ਦਿਨ ਲੈਂਦੀ ਹੈਗੀ ਹੈ ਜੀ। ਇਹ ਲੰਬੇ ਸਮੇਂ ਦੀ ਵਢਾਣਕ ਕਿਸਮ ਹੈ ਜੀ, 155, 160, 65 ਦਿਨ ਲੈਂਦੀ। ਜ਼ਿਆਦਾਤਰ ਛੋਟੇ ਸਮੇਂ ਦੀਆਂ, ਘੱਟ ਸਮੇਂ ਦੀਆਂ ਕਿਸਮਾਂ ਬੂਟਾ ਘੱਟ ਬਣਾਉਂਦੀਆਂ, ਸੰਘਣਾ ਲੱਗਦੀਆਂ, ਪਨੀਰੀ ਵੀ ਘੱਟ ਸਮੇਂ ਦੀ ਲੱਗਦੀ ਹੈ। ਦਰਮਿਆਨੇ ਸਮੇਂ ਦੀਆਂ ਥੋੜ੍ਹੀ ਜਿਹੀ ਦੂਰੀ 'ਤੇ ਲੱਗਦੀਆਂ ਹੈਗੀਆਂ, ਪਨੀਰੀ ਵੀ ਵੱਡੀ ਲੱਗ ਸਕਦੀ, 30 ਦਿਨਾਂ ਦੀ ਲੱਗ ਸਕਦੀ ਹੈਗੀ ਆ। ਜਿਹੜੀਆਂ ਲੰਬੇ ਸਮੇਂ ਦੀਆਂ ਵਢਾਣਕ ਕਿਸਮਾਂ ਹੈਗੀਆਂ, ਜਿਨ੍ਹਾਂ ਦੇ ਵਿੱਚ ਪੂਸਾ 44, ਪੀਲੀ ਪੂਸਾ, ਡੋਗਰ, CR 212, pr125 ਜਾਂ ਹੋਰ P65, 118, 114, 1401, ਇਹ ਕਿਸਮਾਂ ਆਉਂਦੀਆਂ ਹੈਗੀਆਂ, ਉਹਨਾਂ ਦੇ ਵਿੱਚ ਦੂਰੀ ਵੀ ਵੱਧ ਲਾਉਣੀ ਪੈਂਦੀ ਹੈ, ਠੀਕ ਹੈ। ਅਤੇ ਸਹੀ ਸਮੇਂ 'ਤੇ ਪਨੀਰੀ ਤੁਸੀਂ ਲਾ ਦਿਓਗੇ, 35 ਕੁ ਦਿਨ ਦੀ ਪਨੀਰੀ ਲਾ ਦਿਓਗੇ ਉੱਪਰੋਂ ਕੱਟ ਕੇ, ਤਾਂ ਵੀ ਚੱਲ ਜੂ ਕੰਮ, ਕੋਈ ਚੱਕਰ ਨਹੀਂ ਪੈਂਦਾ ਹੈਗਾ। ਮੇਰੀ ਇੱਕ ਬੇਨਤੀ ਆ ਵੀ ਜਿਹੜੇ ਕਿਸਾਨਾਂ ਦੇ ਖੇਤਾਂ ਵਿੱਚ ਪਾਣੀ ਜ਼ਿਆਦਾ ਖੜ੍ਹਦਾ ਹੈਗਾ, ਤਾਂ ਲੇਜ਼ਰ ਕਰਾ ਕੇ ਇੱਕ ਪਾਣੀ ਲਾ ਲਓ, ਠੀਕ ਹੈ। ਜਦੋਂ ਪਾਣੀ ਦੀ ਗਿੱਲੀ ਬੱਤਰ ਆ ਜੇ, ਪੂਰਾ ਗਿੱਲਾ ਬੱਤਰ ਹੋ ਜੇ, ਵਾਹਣ ਨੂੰ 1 ਇੰਚ ਪੱਟ ਦਿਓ, ਤੋਤੇ ਮਾਰ ਸੌਰੀ ਹਲ ਮਾਰ ਦਿਓ ਜਾਂ ਬਿਨਾਂ ਖੋਲ੍ਹੇ ਤਵੀਆਂ ਮਾਰ ਦਿਓ, ਠੀਕ ਹੈ, ਹੋ ਗਿਆ ਕੰਮ। ਉਦੋਂ ਬਾਅਦ ਤੁਸੀਂ 3 ਸੁਹਾਗੇ ਲਾ ਦਿਓ, 4 ਸੁਹਾਗੇ, ਉਸ ਜਗ੍ਹਾ ਨੂੰ ਜਿਹੜੀ ਹੈਗੀ ਆਪਾਂ ਹਵਾ ਰਹਿਤ ਕਰ ਦੇਣਾ, ਪੱਥਰ ਬਣਾ ਦੇਣਾ, ਵੱਟਾਂ ਪਾ ਕੇ ਬਾਹਰ ਆ ਜਾਓ, ਪਾਣੀ ਛੱਡ ਕੇ jhona ਲਾ ਦਿਓ। ਜਿੱਥੇ ਡਾਕਰ ਪਾਣੀ ਹੈ, ਪਾਣੀ ਵੀ ਵਧੀਆ ਹੈਗਾ, ਪਾਣੀ ਵੀ ਤੁਹਾਡੇ ਕੋਲੇ ਮਾਤਰਾ 'ਚ ਜ਼ਿਆਦਾ ਹੈਗਾ, ਨਹਿਰੀ ਆ ਜਾਂ ਚਾਹੇ ਮੋਟਰਾਂ ਦਾ ਪਾਣੀ ਹੈ। ਜਿੱਥੇ ਤੁਸੀਂ ਹਾਈਬ੍ਰਿਡ ਲਾ ਰਹੇ ਹੋ, ਜਿੱਥੇ ਤੁਸੀਂ ਕੋਈ ਬਾਸਮਤੀ ਲਾ ਰਹੇ ਹੋ, ਰੇਤਲੀ ਮਿੱਟੀ ਹੈ, ਪਾਣੀ ਦੀ ਕਮੀ ਹੈ ਜਾਂ ਪਾਣੀ ਗਲਤ ਮਾੜਾ ਹੈਗਾ, ਤਾਂ ਤੁਸੀਂ ਡਬਲ ਕੱਦੂ ਕਰਨਾ ਹੈਗਾ, ਕਿਆਰਾ ਛੋਟਾ ਪਾਉਣਾ ਹੈਗਾ ਅਤੇ ਤੁਸੀਂ jhona ਲੇਟ ਲਾਉਣਾ ਹੈਗਾ, jhona ਸੰਘਣਾ ਲਵਾਉਣਾ ਹੈਗਾ। ਲੇਬਰ ਨੂੰ 2 ਰੁਪਈਏ ਵੱਧ ਦੇ ਦਿਓ, ਉਹਨੂੰ ਖਾਤਰਗਿਰੀ ਕਰ ਦਿਓ, ਉਹਨੂੰ ਕਹੋ ਵੀ jhona ਤੁਹਾਡਾ ਹੈਗਾ ਜਿਹੜਾ 5 ਇੰਚ ਤੋਂ ਵੱਧ ਨਹੀਂ ਜਾਣਾ ਚਾਹੀਦਾ, 6 ਇੰਚ ਤੋਂ ਵੱਧ ਦੂਰ ਨਹੀਂ ਜਾਣਾ ਚਾਹੀਦਾ। ਜੇ ਬੂਟਿਆਂ ਦੀ ਗਿਣਤੀ ਘੱਟ ਆ ਤਾਂ ਫਿਰ ਇੱਕ ਬੂਟੇ ਨੂੰ ਇੱਕ ਸੀਮਤ ਹੀ ਗਿਣਤੀ ਆ ਬੱਲੀਆਂ ਦੀ, ਉਹ ਨਹੀਂ ਹੋ ਸਕਦਾ ਹੈਗਾ। ਜਿਹੜੇ ਵੀਰਾਂ ਨੂੰ ਸਮੱਸਿਆ ਆਉਂਦੀ ਹੈਗੀ ਹੈ ਵੀ ਸਾਡਾ jhona ਡਿੱਗ ਪੈਂਦਾ ਹੈਗਾ, ਫੋਕ ਵੱਧ ਬਣਦੀ ਹੈ, ਮਿੱਟੀ ਟੈਸਟ ਕਰਵਾ ਲਿਆ ਕਰੋ। ਮਿੱਟੀ ਦਾ ਜਿਹੜਾ ਬਲੱਡ ਹੈ ਮੇਨ, ਉਹ ਤਾਂ ਔਰਗੈਨਿਕ ਕਾਰਬਨ ਆ, ਉਹ ਫਸਲੀ ਅਵਸ਼ੇਸ਼ ਨਾਲ ਹੀ ਪੂਰੀ ਹੋਣੀ ਆ, ਤਾਂ ਰੂੜੀ ਨਾਲ ਵੀ ਪੂਰੀ ਨਹੀਂ ਹੁੰਦੀ, ਹਰੀਆਂ ਖਾਦਾਂ ਨਾਲ ਵੀ ਉਹ ਇੰਨੀ ਵਧੀਆ ਪੂਰੀ ਨਹੀਂ ਹੁੰਦੀ। ਹਰੀਆਂ ਖਾਦਾਂ ਨਾਲ ਵੀ ਇਹ ਹੈਗਾ ਬਸ ਵੀ ਉਹ ਲੋ ਕਾਰਬਨ ਹੁੰਦੀਆਂ ਅਤੇ ਉਹ ਜਲਦੀ ਗਲ ਜਾਂਦੀਆਂ, ਅਗਲੀ ਫਸਲ ਨੂੰ ਨਾਈਟ੍ਰੋਜਨ ਜਾਂ ਥੋੜ੍ਹੀ ਬਹੁਤ ਕਾਰਬਨ ਦੇ ਜਾਂਦੀਆਂ, ਉਹਨਾਂ ਨੂੰ ਗਲਣ ਦੇ ਵਿੱਚ ਜ਼ਿਆਦਾ ਅਗਲੀ ਫਸਲ ਨੂੰ ਸਟ੍ਰੈਸ ਨਹੀਂ ਕ੍ਰੀਏਟ ਕਰਦੀਆਂ। ਜਿਹੜੀ ਮੇਨ ਮੈਂ ਗੱਲ ਕਹਿਣਾ ਚਾਹੁੰਦਾ ਹੈਗਾ ਵੀ ਤੁਸੀਂ ਕਦੇ ਤੋਂ ਕਿਸੇ ਤੋਂ ਸੁਣ ਲੈਂਦੇ ਹੋ ਵੈਰਾਈਟੀ ਬਹੁਤ ਚੰਗੀ ਹੈ ਜੀ, ਸਾਡੇ ਭੈਣ ਭਾਈ ਨੇ ਲਾਈ ਹੈ, ਸਾਡੇ ਰਿਸ਼ਤੇਦਾਰ ਨੇ ਲਾਈ ਹੈ, ਸਾਡੇ ਯਾਰ ਦੋਸਤ ਨੇ ਲਾਈ ਹੈ, ਤੁਹਾਡੇ ਆ ਕੇ ਫੇਲ ਹੋ ਜਾਂਦੀ ਹੈਗੀ ਹੈ। ਜਾਂ ਤੁਸੀਂ ਕਹਿੰਦੇ ਹੋ ਅਸੀਂ ਆਹ jhona ਬੜੇ ਲੰਬੇ ਸਮੇਂ ਤੋਂ ਲਾ ਰਹੇ ਹੈਗੇ, ਹੁਣ ਝਾੜ ਘੱਟ ਗਿਆ। ਝਾੜ ਘਟਣ ਦਾ ਕਾਰਨ ਬੀ ਵੀ ਹੋ ਸਕਦਾ ਹੈਗਾ, ਝਾੜ ਘਟਣ ਦਾ ਕਾਰਨ ਤੁਹਾਡੀਆਂ ਗਲਤੀਆਂ ਵੀ ਹੋ ਸਕਦੀਆਂ। ਜੇ ਗਲਤੀਆਂ ਦਾ ਖਹਿੜਾ ਨਾ ਛੱਡੋਗੇ ਤਾਂ ਨਵੀਂ ਵੈਰਾਈਟੀ ਲਾਓਗੇ ਤਾਂ ਵੀ ਪੰਗਾ ਪਊਗਾ। ਭਾਵ ਕਿ ਲੰਬੇ ਸਮੇਂ ਦੀਆਂ ਕਿਸਮਾਂ ਨੂੰ ਥੋੜ੍ਹਾ ਵਿਰਲਾ ਲਾਇਆ ਜਾ ਸਕਦਾ, 7 ਇੰਚ 8 ਇੰਚ 'ਤੇ ਲਾਇਆ ਜਾ ਸਕਦਾ।
ਉਹਨਾਂ ਨੂੰ ਸੋਕਾ ਵੀ ਲੱਗ ਜੂਗਾ, 35-40 ਦਿਨ ਤੇ ਫਾਇਦਾ ਹੋ ਜੂਗਾ, ਡਿੱਗਣੀਆਂ ਨਹੀਂ ਬਿਲਕੁਲ, ਕੱਦ ਨਾਰਮਲ ਹੋਊਗਾ। ਖਾਦ ਲੋੜ ਅਨੁਸਾਰ ਪਾਉਣੀ ਹੈ। jhona ਡੂੰਘਾ ਨਹੀਂ ਲਾਉਣਾ, 1 ਇੰਚ 1.25 ਇੰਚ ਤੋਂ ਵੱਧ ਜਮਾ jhona ਡੂੰਘਾ ਨਹੀਂ ਲਾਉਣਾ ਹੈਗਾ। ਉੱਪਰ ਲੱਗ ਜੇ ਇਦੋਂ ਕੋਈ ਚੱਕਰ ਵਾਲੀ ਗੱਲ ਨਹੀਂ। jhona ਡੂੰਘਾ ਲਾਉਂਗੇ ਸਮਾਂ ਵੀ ਵੱਧ ਜਾਊਗਾ, ਖਾਦਾਂ ਵੀ ਵੱਧ ਪਾਉਣੀਆਂ ਪੈਣਗੀਆਂ, ਚੱਲੂਗਾ ਵੀ ਲੇਟ ਤੇ ਤੁਹਾਨੂੰ ਸਮੱਸਿਆ ਆਊਗੀ। ਫਿਰ ਆਪਾਂ ਵੈਰਾਈਟੀ ਨੂੰ ਬਦਨਾਮ ਕਰਾਂਗੇ ਵੀ ਇਹ ਮਾੜੀ ਹੈ ਜੀ, ਝਾੜ ਨਹੀਂ ਦਿੰਦੀ ਹੈਗੀ। ਕਿਸੇ ਵੀ ਕਿਸਮ ਨੂੰ ਸਹੀ ਸਮੇਂ 'ਤੇ ਵੱਢਣ ਦੀ ਇੱਕ ਯੋਜਨਾ, ਉਹਦੀ ਜੇ ਖਾਦ ਸਹੀ ਸਮੇਂ ਸਿਰ ਪੂਰੀ ਹੋਊਗੀ, ਸਹੀ ਪਾਣੀ ਪ੍ਰਬੰਧਨ ਹੋਊਗਾ, ਫਿਰ ਹੀ ਸਮੇਂ ਸਿਰ 'ਤੇ ਵੱਢੀ ਜਾਊਗੀ। ਇਹ ਕਿਸੇ ਕਿਸਮ ਦੇ ਨਾਲ ਵੱਧ ਤੋਂ ਵੱਧ ਘੱਟ ਸਮੇਂ ਵਾਲੀ ਨਾਲ 5 ਦਿਨ ਧੱਕਾ ਹੋ ਸਕਦਾ, ਲੰਬੇ ਸਮੇਂ ਵਾਲੀ ਨਾਲ 8 ਦਿਨ ਧੱਕਾ ਹੋ ਸਕਦਾ, ਇਦੋਂ ਵੱਧ ਨਹੀਂ ਹੋ ਸਕਦਾ। ਪਰ ਵੀ ਆਪਾਂ ਬਾਹਲਾ ਹੀ ਗਿੱਲਾ ਵੱਢ ਲਾਂਗੇ ਜਾਂ ਬਾਹਲਾ ਚੜ੍ਹਾ ਕੇ ਵੱਢ ਲਾਂਗੇ, ਫਿਰ jhona ਵੱਢਣ ਤੋਂ ਬਾਅਦ ਜਦੋਂ ਉਹਦਾ ਛਿਲਕਾ ਲਹਿੰਦਾ ਉਹਦੇ ਵਿੱਚ ਵੀ ਜਾ ਕੇ ਸਮੱਸਿਆ ਆ ਜਾਂਦੀ ਹੈ ਮਿੱਲਾਂ ਵਾਲਿਆਂ ਨੂੰ। ਸੁੱਕੇ ਝੋਨੇ ਦੇ ਵਿੱਚ ਤੋਟ ਬਣ ਜਾਂਦੀ ਹੈਗੀ ਆ, ਛਿਲਕਾ ਪਹਿਲਾਂ ਹੀ ਲਹਿਣ ਲੱਗ ਜਾਂਦਾ ਹੈਗਾ। ਤਾਂ ਇਹ ਸਮੱਸਿਆਵਾਂ ਹੈਗੀਆਂ ਨੇ ਖੇਤੀ ਦੇ ਵਿੱਚ, ਤੁਹਾਨੂੰ ਸਮੱਸਿਆਵਾਂ ਦੇ ਉੱਤੇ ਭਾਰੂ ਪੈ ਕੇ ਹੀ ਅੱਗੇ ਲੰਘਣਾ ਪਊਗਾ। ਇਕੱਲੇ ਪ੍ਰੋਡਕਟਾਂ ਦੇ ਨਾਲ ਕੰਮ ਨਹੀਂ ਚੱਲਦਾ ਹੈਗਾ। ਵਿਉਂਤਬੰਦੀ ਬਹੁਤ ਜ਼ਿਆਦਾ ਜ਼ਰੂਰੀ ਹੈ। ਪਨੀਰੀ ਨੂੰ ਸ਼ੌਂਕ ਨਾਲ ਤਿਆਰ ਕਰਿਆ ਕਰੋ। ਆਪਣੇ ਖੇਤਾਂ ਦੇ ਅਨੁਸਾਰ ਕੋਈ ਵੈਰਾਈਟੀ ਅਗੇਤੀ ਲੱਗਦੀ ਹੈ, ਦਰਮਿਆਨੇ ਸਮੇਂ ਦੀ ਲੱਗਦੀ ਹੈ, ਪਛੇਤੀ ਲੱਗਦੀ ਹੈ, ਉਹਨੂੰ ਫਿੱਟ ਕਰਨ ਦੀ ਕੋਸ਼ਿਸ਼ ਕਰੋ। ਕੋਈ ਵੈਰਾਈਟੀ ਫੇਲ ਨਹੀਂ ਹੈਗੀ, ਇੱਕ ਵੀ ਵੈਰਾਈਟੀ ਫੇਲ ਨਹੀਂ। ਜੇ ਫੇਲ ਤਾਂ ਉਹ ਆ ਵੈਰਾਈਟੀਆਂ ਜਦੋਂ ਇਹ ਰਿਲੀਜ਼ ਹੋਈਆਂ, ਉਹਦੇ ਨਾਲ ਹਜ਼ਾਰਾਂ ਵੈਰਾਈਟੀਆਂ ਫੇਲ ਹੋਈਆਂ। ਕਿਸੇ ਦਾ ਬਾਇਓਮਾਸ ਜ਼ਿਆਦਾ ਸੀ, ਕਿਸੇ ਬਿਮਾਰੀ ਜ਼ਿਆਦਾ ਆਉਂਦੀ ਸੀ, ਕਿਸੇ 'ਚ ਕੋਈ ਸਮੱਸਿਆ ਸੀ, ਉਹ ਵੈਰਾਈਟੀਆਂ ਫੇਲ ਸੀ। ਜਿਹੜੀਆਂ ਤੁਸੀਂ ਲਾ ਰਹੇ ਹੋ, ਸੁਣ ਰਹੇ ਹੋ, ਲੱਗੀਆਂ ਦੇਖ ਰਹੇ ਹੋ, ਇਹ ਫੇਲ ਨਹੀਂ। ਇਹਨਾਂ ਦੇ ਵਿੱਚ ਕੀਤੀਆਂ ਜਾਣ ਵਾਲੀਆਂ ਗਲਤੀਆਂ ਨੂੰ ਦੂਰ ਕਰਨ ਦੀ ਲੋੜ ਆ। ਆਉਣ ਵਾਲੇ ਸਮੇਂ ਦੇ ਵਿੱਚ ਜਾਣਕਾਰੀਆਂ ਲਈ ਬਣੇ ਰਹੋ ਫੇਸਬੁੱਕ, ਇੰਸਟਾਗ੍ਰਾਮ, YouTube 'ਤੇ। ਤੁਹਾਨੂੰ ਛੋਟੀਆਂ, ਲੰਬੀਆਂ, ਵੱਡੀਆਂ ਰੀਲਾਂ ਰਾਹੀਂ ਆਪਾਂ ਜਾਣਕਾਰੀ ਦਿੰਦੇ ਰਹਾਂਗੇ। ਬਹੁਤ ਧੰਨਵਾਦ।